ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਈ ਭੈਣ ਭਰਾ ਕਹਿ ਦਿੰਦੇ ਆ ਕਿ ਅਸੀਂ ਪਾਠ ਨਹੀਂ ਕਰ ਪਾਉਂਦੇ ਅਤੇ ਪਾਠ ਨਾ ਕਰਨ ਦੇ ਪਿੱਛੇ ਸਭ ਦੇ ਆਪੋ ਆਪਣੇ ਕਾਰਨ ਆ। ਕਈ ਕਹਿੰਦੇ ਆ ਵੀ ਸਾਨੂੰ ਪੂਰੇ ਦਿਨ ਦੇ ਵਿੱਚ ਸਮਾਂ ਨਹੀਂ ਮਿਲਦਾ, ਸਾਡੇ ਕੰਮ ਧੰਦੇ ਬਹੁਤ ਨੇ, ਸਾਡੀਆਂ ਜ਼ਿੰਮੇਵਾਰੀਆਂ ਬਹੁਤ ਨੇ, ਇਸ ਕਰਕੇ ਅਸੀਂ ਪਾਠ ਕਰਨ ਦਾ ਸਮਾਂ ਨਹੀਂ ਕੱਢ ਪਾਉਂਦੇ। ਪਰ ਕੁਝ ਭੈਣ ਭਰਾ ਕਹਿੰਦੇ ਵੀ ਅਸੀਂ ਘੱਟ ਪੜ੍ਹੇ ਲਿਖੇ ਹੋਣ ਕਰਕੇ ਗੁਰਬਾਣੀ ਦਾ ਪਾਠ ਨਹੀਂ ਕਰ ਪਾਉਂਦੇ। ਸਾਨੂੰ ਦੱਸੋ ਅਸੀਂ ਕੀ ਕਰੀਏ, ਕਿੰਜ ਆਪਣੇ ਪਰਮ ਪਿਤਾ ਪਰਮਾਤਮਾ ਜੀ ਦੀ ਭਜਨ ਬੰਦਗੀ ਕਰੀਏ, ਕਿੰਜ ਉਹਨਾਂ ਦੀ ਖੁਸ਼ੀ ਹਾਸਲ ਕਰੀਏ। ਤਾਂ ਮਹਾਂਪੁਰਖ ਜੀ ਉਹਨਾਂ ਨੂੰ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਜਿਹੜੇ ਘੱਟ ਪੜ੍ਹੇ ਲਿਖੇ ਹੋਣ ਕਰਕੇ ਗੁਰਬਾਣੀ ਦਾ ਕੋਈ ਵੀ ਪਾਠ ਨਹੀਂ ਕਰ ਪਾਉਂਦੇ, ਉਹ ਵਾਹਿਗੁਰੂ ਜੀ ਦਾ ਜਾਪ ਕਰੋ। ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਗੁਰਮੰਤਰ ਦਿੱਤਾ ਹੈ, 4 ਅੱਖਰਾਂ ਦਾ ਸ਼ਬਦ ਹੈ ਵਾਹਿਗੁਰੂ। ਪਰ ਯਕੀਨ ਕਰਕੇ ਜਾਣਿਓ ਜੇ, ਵਾਹਿਗੁਰੂ ਸ਼ਬਦ ਸਾਡੀ ਰਸਨਾ ਤੇ ਆਉਂਦਿਆਂ ਸਾਰ ਹੀ ਸਾਡੀ ਜ਼ਿੰਦਗੀ ਦੇ ਦੁੱਖ ਰੋਗ ਕੱਟਣੇ ਸ਼ੁਰੂ ਹੋ ਜਾਂਦੇ ਆ, ਸਾਡੀ ਜ਼ਿੰਦਗੀ ਬਦਲਣੀ ਸ਼ੁਰੂ ਹੋ ਜਾਂਦੀ ਆ। ਇਸ ਕਰਕੇ ਉਹ ਸਵੇਰੇ ਸ਼ਾਮ ਨੇਮ ਦੇ ਨਾਲ ਵਾਹਿਗੁਰੂ ਜੀ ਦਾ ਜਾਪ ਕਰੋ। ਫਿਰ ਤੁਰਦਿਆਂ ਫਿਰਦਿਆਂ ਕੰਮਕਾਰ ਕਰਦਿਆਂ ਹੋਇਆਂ ਵੀ ਆਪਾਂ ਵਾਹਿਗੁਰੂ ਜੀ ਦਾ ਜਾਪ ਕਰਕੇ ਵਾਹਿਗੁਰੂ ਜੀ ਦੀ ਖੁਸ਼ੀ ਹਾਸਲ ਕਰ ਸਕਦੇ ਹਾਂ। ਦੂਸਰਾ, ਆਪਣੀ ਕਿਰਤ ਨੂੰ ਬੰਦਗੀ ਬਣਾਓ। ਤੇ ਕਿਰਤ ਨੂੰ ਬੰਦਗੀ ਬਣਾਉਣ ਦਾ ਮਤਲਬ ਇਹ ਨਹੀਂ ਆ ਵੀ ਆਪਾਂ ਸਿਰਫ ਰਸਨਾ ਦੇ ਨਾਲ ਵਾਹਿਗੁਰੂ ਕਹਿਣਾ ਹੈ, ਨਹੀਂ, ਵਾਹਿਗੁਰੂ ਸਾਡੇ ਕੰਮਕਾਰ ਦੇ ਵਿੱਚ ਵੀ ਸ਼ਾਮਲ ਹੋਵੇ। ਭਾਵ ਕਿ ਆਪਣੇ ਮਨ ਦੇ ਵਿੱਚ ਹਮੇਸ਼ਾ ਉਹ ਪਰਮ ਪਿਤਾ ਪਰਮਾਤਮਾ ਜੀ ਦਾ ਡਰ ਭੈ ਰੱਖਣਾ ਹੈ। ਇਹ ਸੋਚਣਾ ਕਿ ਵਾਹਿਗੁਰੂ ਜੀ ਹਰ ਵਕਤ ਮੈਨੂੰ ਦੇਖ ਰਹੇ ਨੇ, ਮੈਂ ਉਹਨਾਂ ਦੀ ਨਿਗਰਾਨੀ ਦੇ ਵਿੱਚ ਹਾਂ। ਜਦੋਂ ਇਹ ਡਰ ਭੈ ਸਾਡੇ ਮਨ ਦੇ ਵਿੱਚ ਬਣਿਆ ਰਹੇਗਾ ਤਾਂ ਸਾਡੇ ਹੱਥੋਂ ਕੋਈ ਵੀ ਮਾੜਾ ਕੰਮ ਨਹੀਂ ਹੋਵੇਗਾ, ਸਾਡੇ ਇਹ ਹੱਥ ਕਿਸੇ ਦੇ ਨਾਲ ਬੇਈਮਾਨੀ ਨਹੀਂ ਕਰਨਗੇ, ਸਾਡਾ ਮਨ ਕਿਸੇ ਦੇ ਲਈ ਮਾੜਾ ਨਹੀਂ ਸੋਚੇਗਾ। ਸੋ ਰਸਨਾ ਰਾਹੀਂ ਵਾਹਿਗੁਰੂ ਜੀ ਕਹਿਣਾ ਹੈ ਅਤੇ ਵਾਹਿਗੁਰੂ ਜੀ ਨੂੰ ਅੰਗ ਸੰਗ ਮਹਿਸੂਸ ਕਰਨਾ ਹੈ। ਜੋ ਵੀ ਤੁਹਾਡੇ ਹਿੱਸੇ ਜ਼ਿੰਮੇਵਾਰੀ ਆਈ ਆ, ਜੋ ਵੀ ਤੁਹਾਡਾ ਕੰਮ ਧੰਦਾ ਕਾਰੋਬਾਰ ਆ, ਉਹਨੂੰ ਪੂਰੀ ਇਮਾਨਦਾਰੀ ਦੇ ਨਾਲ ਕਰਨਾ ਹੈ। ਅਤੇ ਉਸ ਤੋਂ ਬਾਅਦ ਤੀਸਰਾ ਬਚਨ ਮਹਾਂਪੁਰਖ ਜੀ ਸਮਝਾਉਂਦੇ ਨੇ, ਕਹਿੰਦੇ ਵੀ ਜੇਕਰ ਤੁਸੀਂ ਪਾਠ ਨਹੀਂ ਕਰ ਪਾਉਂਦੇ ਤਾਂ ਦੋਵੇਂ ਵੇਲੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ ਦਿੱਤੀਆਂ ਹੋਈਆਂ ਦਾਤਾਂ ਦੇ ਲਈ, ਜੋ ਵੀ ਮਾਲਕ ਨੇ ਚੀਜ਼ ਤੁਹਾਨੂੰ ਦਿੱਤੀ ਆ। ਸੁੱਖ ਪਦਾਰਥਾਂ ਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ, ਇਹ ਸੋਹਣੇ ਸਰੀਰ ਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ, ਆਪਣੇ ਘਰ ਪਰਿਵਾਰ ਕਾਰੋਬਾਰ ਦੇ ਲਈ, ਭਾਵ ਕਿ ਇੱਕ ਇੱਕ ਚੀਜ਼ ਦਾ ਪਰਮਪਿਤਾ ਪਰਮਾਤਮਾ ਜੀ ਨੂੰ ਸ਼ੁਕਰਾਨਾ ਕਰੋ ਤੇ ਦੋਵੇਂ ਵੇਲੇ ਕਰੋ। ਦੇਖਣਾ, ਜਦੋਂ ਹੀ ਅਸੀਂ ਪਰਮਪਿਤਾ ਪਰਮਾਤਮਾ ਜੀ ਦਾ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਸ਼ੁਕਰਾਨਾ ਸ਼ੁਰੂ ਕੀਤਾ, ਸਾਡੀ ਜ਼ਿੰਦਗੀ ਦੇ ਵਿੱਚ ਜੋ ਬਦਲਾਵ ਆਵੇਗਾ ਤੁਸੀਂ ਆਪਣੇ ਅੱਖੀਂ ਦੇਖੋਗੇ। ਮਾਲਕ ਦਾ ਸ਼ੁਕਰਾਨਾ ਕਰਨ ਦੇ ਨਾਲ ਜ਼ਿੰਦਗੀ ਬਦਲਣੀ ਸ਼ੁਰੂ ਹੋ ਜਾਂਦੀ ਹੈ। ਜਿਹੜੇ ਭੈਣ ਭਰਾ ਕਹਿ ਦਿੰਦੇ ਆ ਨਾ ਵੀ ਅਸੀਂ ਕੰਮਾਂ ਕਾਰਾਂ ਕਰਕੇ ਵਾਹਿਗੁਰੂ ਜੀ ਨੂੰ ਯਾਦ ਨਹੀਂ ਕਰ ਪਾਉਂਦੇ, ਉਹ ਵੀ ਧਿਆਨ ਦੇਣ ਕਿ ਇਹ ਜੋ ਕੰਮ ਧੰਦੇ ਕਾਰੋਬਾਰ ਆ, ਜਿਨ੍ਹਾਂ ਕਰਕੇ ਅਸੀਂ ਵਾਹਿਗੁਰੂ ਜੀ ਨੂੰ ਭੁੱਲੇ ਬੈਠੇ ਆ, ਇਹ ਸਭ ਦਾਤਾਂ ਉਹ ਮਾਲਕ ਦੀਆਂ ਦਿੱਤੀਆਂ ਹੋਈਆਂ ਨੇ। ਇਹਨਾਂ ਕਰਕੇ ਉਹ ਦੇਣ ਵਾਲੇ ਦਾਤੇ ਨੂੰ ਨਹੀਂ ਭੁੱਲਣਾ, ਸਗੋਂ ਜ਼ਿਆਦਾ ਯਾਦ ਕਰਨਾ ਚਾਹੀਦਾ ਹੈ। ਹਾਂ, ਜੇ ਤੁਸੀਂ ਬੈਠ ਕੇ ਪਾਠ ਨਹੀਂ ਕਰ ਸਕਦੇ ਹੋ, ਜ਼ਿਆਦਾ ਸਮਾਂ ਪਾਠ ਨਹੀਂ ਕਰ ਸਕਦੇ, ਤਾਂ ਜਦੋਂ ਉੱਠਦੇ ਹੋ ਉਦੋਂ ਹੀ 5-10 ਮਿੰਟ ਦੀ ਹਾਜ਼ਰੀ ਲਗਵਾ ਲਓ। ਜਿਵੇਂ ਤੁਸੀਂ ਬਾਕੀ ਦੇ ਸਾਰੇ ਹੀ ਕੰਮ ਬੜੇ ਜ਼ਰੂਰੀ ਸਮਝਦੇ ਹੋ, ਉਹਨਾਂ ਦੇ ਲਈ ਸਮਾਂ ਕੱਢ ਲੈਂਦੇ ਹੋ, ਉਵੇਂ ਵਾਹਿਗੁਰੂ ਜੀ ਦੇ ਨਾਮ ਨੂੰ ਜਪਣ ਦੇ ਲਈ ਵੀ ਸਮਾਂ ਕੱਢਣਾ ਹੈ। ਜੇ ਵਾਹਿਗੁਰੂ ਜੀ ਨੂੰ ਯਾਦ ਕਰਨਾ ਜ਼ਰੂਰੀ ਸਮਝੋਗੇ ਤਾਂ ਸਮਾਂ ਨਿਕਲ ਆਵੇਗਾ। ਗੁਰੂ ਸਾਹਿਬ ਜੀ ਨੇ ਸਾਨੂੰ ਕਿਤੇ ਵੀ ਇਹ ਨਹੀਂ ਕਿਹਾ ਕਿ ਆਪਣੇ ਕੰਮ ਧੰਦੇ ਛੱਡ ਕੇ ਮੇਰਾ ਨਾਮ ਜਪੋ, ਨਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਤਾਂ ਸਾਨੂੰ ਗ੍ਰਹਿਸਤੀ ਜੀਵਨ ਦੇ ਵਿੱਚ ਵਿਚਰਦਿਆਂ ਹੋਇਆਂ, ਆਪਣੇ ਸਾਰੇ ਕੰਮ ਧੰਦੇ ਕਰਦਿਆਂ ਹੋਇਆਂ ਨਾਲ ਨਾਲ ਭਗਤੀ ਦਾ ਮਾਰਗ ਦੱਸਿਆ ਏ। ਇਸੇ ਕਰਕੇ ਤਾਂ ਸਾਨੂੰ ਅੰਮ੍ਰਿਤ ਵੇਲਾ ਬਖਸ਼ਿਆ ਕਿ ਸਿੱਖਾ ਤੂੰ ਅੰਮ੍ਰਿਤ ਵੇਲੇ ਉੱਠ, ਪਹਿਲਾਂ ਪਰਮਾਤਮਾ ਦਾ ਨਾਮ ਜਪ। ਅਤੇ ਜਦੋਂ ਪਰਮਾਤਮਾ ਦਾ ਨਾਮ ਜਪਦੇ ਹਾਂ, ਉਹ ਵੀ ਸਾਡੇ ਭਲੇ ਦੇ ਲਈ ਆ। ਜਦੋਂ ਆਪਾਂ ਪਰਮਾਤਮਾ ਨੂੰ ਯਾਦ ਕਰਦੇ ਹਾਂ, ਸਵੇਰੇ ਉੱਠ ਕੇ ਵਾਹਿਗੁਰੂ ਵਾਹਿਗੁਰੂ ਕਰਦੇ ਹਾਂ, ਤਾਂ ਮੰਨੋ ਵੀ ਸਾਨੂੰ ਇੱਕ ਪਾਵਰ, ਇੱਕ ਤਾਕਤ ਮਿਲਦੀ ਆ। ਜਦੋਂ ਅਸੀਂ ਗੁਰਬਾਣੀ ਦਾ ਪਾਠ ਕਰਦੇ ਹਾਂ ਤਾਂ ਗੁਰੂ ਦਾ ਗਿਆਨ ਮਿਲਦਾ ਹੈ, ਜੋ ਪੂਰਾ ਦਿਨ ਸਾਡੇ ਨਾਲ ਰਹਿੰਦਾ ਹੈ। ਜੋ ਸਵੇਰੇ ਉੱਠ ਕੇ ਪਰਮਾਤਮਾ ਦਾ ਨਾਮ ਜਪਣਾ, ਗੁਰਬਾਣੀ ਦਾ ਪਾਠ ਕਰਨਾ, ਇਹ ਸਾਡੀ ਹੀ ਤਰੱਕੀ ਦੇ ਲਈ ਜ਼ਰੂਰੀ ਆ। ਇਹਦੇ ਨਾਲ ਅਸੀਂ ਹੀ ਵੱਧਦੇ ਫੁੱਲਦੇ ਹਾਂ, ਤਰੱਕੀ ਕਰਦੇ ਹਾਂ। ਇਸ ਕਰਕੇ ਸਮਾਂ ਕੱਢੋ, ਜ਼ਿਆਦਾ ਨਹੀਂ ਕੱਢ ਸਕਦੇ 5-10 ਮਿੰਟ ਤੋਂ ਸ਼ੁਰੂਆਤ ਕਰ ਲਓ। ਬਿਸਤਰ ਤੇ ਬੈਠਿਆਂ ਬੈਠਿਆਂ ਵਾਹਿਗੁਰੂ ਜੀ ਦਾ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਸ਼ੁਕਰਾਨਾ ਕਰਕੇ ਇੱਕ ਪਾਠ ਹੀ ਜਪਜੀ ਸਾਹਿਬ ਜੀ ਦਾ ਕਰ ਲਓ। ਜੇ ਤੁਹਾਡੇ ਤੋਂ ਬਿਲਕੁਲ ਵੀ ਸਮਾਂ ਨਹੀਂ ਨਿਕਲਦਾ, ਮਨ ਦੇ ਵਿੱਚ ਚਾਅ ਹੋਣਾ ਚਾਹੀਦਾ ਏ। ਵਾਹਿਗੁਰੂ ਜੀ ਆਪੇ ਹੀ ਢੋ ਮੇਲਾ ਬਣਾ ਦਿੰਦੇ ਨੇ, ਸਮਾਂ ਆਪੇ ਹੀ ਬਣਾ ਦਿੰਦੇ ਨੇ। ਇੱਕ ਵਾਰ ਮਨ ਦੇ ਵਿੱਚ ਚਾਅ ਪੈਦਾ ਹੋਵੇ ਤੇ ਇਹ ਚਾਅ ਉਸੇ ਦਿਨ ਤੋਂ ਪੈਦਾ ਹੋ ਜਾਵੇਗਾ ਜਦੋਂ ਤੁਸੀਂ ਮਾਲਕ ਦਾ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਸ਼ੁਕਰਾਨਾ ਕਰਨਾ ਸ਼ੁਰੂ ਕਰੋਗੇ। ਜਦੋਂ ਤੁਸੀਂ ਇਸ ਗੱਲ ਨੂੰ ਸਮਝੋਗੇ ਕਿ ਮੈਨੂੰ ਜੋ ਮਿਲਿਆ ਹੈ ਉਹ ਪਰਮਪਿਤਾ ਪਰਮਾਤਮਾ ਜੀ ਦੀ ਕਿਰਪਾ ਦੇ ਨਾਲ ਹੀ ਮਿਲਿਆ ਹੈ। ਮਨ ਨੂੰ ਇਹ ਗੱਲ ਸਮਝ ਲੱਗਣੀ ਚਾਹੀਦੀ ਆ ਕਿ ਸਭ ਤੋਂ ਉੱਪਰ ਇੱਕ ਤਾਕਤ, ਇੱਕ ਸ਼ਕਤੀ ਬੈਠੀ ਆ, ਜਿਹਦੇ ਹੱਥਾਂ ਦੀਆਂ ਅਸੀਂ ਸਾਰੇ ਕਠਪੁਤਲੀਆਂ ਹਾਂ। ਸਭ ਕੁਝ ਉਹਨਾਂ ਦੇ ਹੱਥ ਵੱਸ ਆ। ਜਦੋਂ ਆਪਾਂ ਉਹ ਤਾਕਤ ਨੂੰ ਸਮਝਾਂਗੇ, ਉਹਦੀ ਪਾਵਰ ਨੂੰ ਸਮਝਾਂਗੇ, ਤਾਂ ਫਿਰ ਸਭ ਕੰਮ ਆਸਾਨ ਹੋ ਜਾਣਗੇ। ਜਿਹੜੇ ਕਹਿੰਦੇ ਨਾਮ ਜਪਣ ਦੇ ਲਈ ਸਮਾਂ ਨਹੀਂ ਮਿਲਦਾ, ਉਹ ਸਮਾਂ ਕੱਢਣਾ ਸ਼ੁਰੂ ਕਰ ਦੇਣਗੇ। ਬਾਕੀ ਤੁਸੀਂ ਵਾਹਿਗੁਰੂ ਜੀ ਦੇ ਅੱਗੇ ਇੱਕ ਵਾਰ ਅਰਦਾਸ ਬੇਨਤੀ ਕਰਕੇ ਤਾਂ ਦੇਖੋ ਕਿ ਵਾਹਿਗੁਰੂ ਜੀ, ਮੈਂ ਤੁਹਾਡਾ ਨਾਮ ਜਪ ਕੇ ਤੁਹਾਡੀ ਖੁਸ਼ੀ ਹਾਸਲ ਕਰਨਾ ਚਾਹੁੰਦਾ ਹਾਂ, ਮੇਰੇ ਤੇ ਕਿਰਪਾ ਕਰੋ, ਮੈਨੂੰ ਵੀ ਅੰਮ੍ਰਿਤ ਵੇਲਾ ਬਖਸ਼ੋ, ਅੰਮ੍ਰਿਤ ਵੇਲੇ ਦਾ ਨਿਤਨੇਮ ਬਖਸ਼ੋ। ਤਾਂ ਦੇਖਣਾ ਵਾਹਿਗੁਰੂ ਜੀ ਜ਼ਰੂਰ ਕਿਰਪਾ ਕਰਦੇ ਨੇ। ਇਹ ਸਾਡੇ ਹੀ ਮਨ ਦੇ ਵਿੱਚ ਚਾਅ ਨਹੀਂ ਬਣਿਆ, ਇਸੇ ਕਰਕੇ ਕਿਰਪਾ ਨਹੀਂ ਹੋ ਰਹੀ। ਤੇ ਉਸ ਤੋਂ ਬਾਅਦ ਮਹਾਂਪੁਰਖ ਜੀ ਕਹਿੰਦੇ ਵੀ ਜਿਹੜੇ ਕਿਸੇ ਵੀ ਕਾਰਨ ਕਰਕੇ ਪਾਠ ਕਰ ਨਹੀਂ ਸਕਦੇ, ਉਹ ਸੁਣ ਤਾਂ ਸਕਦੇ ਆ ਨਾ। ਸੁਣਨਾ ਬਹੁਤ ਵੱਡੀ ਗੱਲ ਆ, ਕਿਉਂਕਿ ਸੁਣਨਾ ਸਭ ਤੋਂ ਔਖਾ ਏ। ਤੇ ਜੇਕਰ ਸਾਨੂੰ ਸੁਣਨ ਦੀ ਆਦਤ ਪੈ ਜਾਵੇ, ਜੋ ਵੀ ਪਾਠ ਆਪਾਂ ਕਰ ਨਹੀਂ ਸਕਦੇ ਉਹ ਤੁਸੀਂ ਆਪਣੇ ਟੀਵੀ ਤੇ, ਮੋਬਾਈਲ ਤੇ ਲਗਾ ਕੇ ਸੁਣ ਸਕਦੇ ਹੋ। ਸੁਣਨ ਦੇ ਨਾਲ ਹੀ ਦੇਖਿਓ ਕਿੰਨੀ ਕਿਰਪਾ ਹੁੰਦੀ। ਸੋ ਮੁੱਕਦੀ ਗੱਲ ਇਹ ਆ ਵੀ ਜੇ ਤਾਂ ਭਾਈ ਸਾਨੂੰ ਪਰਮਪਿਤਾ ਪਰਮਾਤਮਾ ਜੀ ਦੇ ਨਾਲ ਪਿਆਰ ਆ, ਜੇ ਅਸੀਂ ਉਸ ਤਾਕਤ ਨੂੰ, ਉਹ ਸ਼ਕਤੀ ਨੂੰ ਮੰਨਦੇ ਹਾਂ, ਤਾਂ ਫਿਰ ਤਾਂ ਸਮਾਂ ਆਪੇ ਹੀ ਨਿਕਲ ਆਉਂਦਾ ਹੈ, ਫਿਰ ਤਾਂ ਕੋਈ ਬਹਾਨਾ ਨਹੀਂ। ਪਰ ਜੇ ਸਾਡਾ ਖੁਦ ਦਾ ਇਰਾਦਾ ਹੀ ਨਹੀਂ ਆ, ਤਾਂ ਫਿਰ ਸਮਾਂ ਹੋਵੇ ਵੀ ਤਾਂ ਵੀ ਬੰਦਾ ਨਾਮ ਨਹੀਂ ਜਪ ਸਕਦਾ। ਵਾਹਿਗੁਰੂ ਜੀ ਦਾ ਨਾਮ ਬਹੁਤ ਅਨਮੋਲ ਆ ਤੇ ਵਾਹਿਗੁਰੂ ਜੀ ਦੀ ਖੁਸ਼ੀ ਦੇ ਨਾਲ ਮਿਲਦਾ ਹੈ। ਜਦੋਂ ਅਸੀਂ ਨੇਕ ਕੰਮ ਕਰਨੇ ਸ਼ੁਰੂ ਕਰਾਂਗੇ, ਚੰਗੇ ਕੰਮ ਕਰਨੇ ਸ਼ੁਰੂ ਕਰਾਂਗੇ, ਤਾਂ ਵਾਹਿਗੁਰੂ ਜੀ ਨੇ ਆਪੇ ਹੀ ਝੋਲੀ ਦੇ ਵਿੱਚ ਨਾਮ ਦੀ ਦਾਤ ਪਾ ਦੇਣੀ ਆ। ਜਦੋਂ ਹੀ ਸਾਡੇ ਮਨ ਦੇ ਵਿੱਚ ਗੁਰੂ ਸਾਹਿਬ ਜੀ ਦੇ ਪ੍ਰਤੀ ਚਾਅ ਪੈਦਾ ਹੋਵੇਗਾ, ਤੜਫ ਪੈਦਾ ਹੋਵੇਗੀ, ਤਾਂ ਗੁਰੂ ਸਾਹਿਬ ਜੀ ਨੇ ਆਪੇ ਹੀ ਉਠਾ ਕੇ ਆਪਣਾ ਨਾਮ ਜਪਾ ਲੈਣਾ ਹੈ। ਤੇ ਇਹ ਚਾਅ ਤੜਫ ਪੈਦਾ ਤਾਂ ਹੋਵੇਗੀ ਜਦੋਂ ਅਸੀਂ ਸੰਗਤ ਦੇ ਵਿੱਚ ਜਾਵਾਂਗੇ। ਸੰਗਤ ਦੇ ਵਿੱਚ ਬੈਠ ਕੇ ਨਾਮ ਜਪਣਾ, ਨਾਮ ਦੀ ਵਡਿਆਈ ਸੁਣਨੀ, ਇਹਦੇ ਨਾਲ ਬਹੁਤ ਫਰਕ ਪੈਂਦਾ ਹੈ। ਜੇ ਤੁਸੀਂ ਗੁਰੂ ਘਰੇ ਜਾਣ ਦਾ ਵੀ ਸਮਾਂ ਨਹੀਂ ਕੱਢ ਪਾਉਂਦੇ, ਤਾਂ ਟੀਵੀ ਦੇ ਉੱਪਰ, ਮੋਬਾਈਲ ਦੇ ਉੱਪਰ ਕੋਈ ਨਾ ਕੋਈ ਕਥਾ ਵਿਚਾਰ ਲਗਾ ਕੇ ਜ਼ਰੂਰ ਸੁਣਿਆ ਕਰੋ। ਰੋਜ਼-ਰੋਜ਼ ਦਰਬਾਰ ਸਾਹਿਬ ਤੋਂ ਕੀਰਤਨ ਆਉਂਦਾ ਹੈ, ਕੀਰਤਨ ਸੁਣੋ, ਗੁਰਬਾਣੀ ਦਾ ਪਾਠ ਸੁਣੋ, ਤਾਂ ਦੇਖਣਾ ਕਿਸ ਤਰ੍ਹਾਂ ਜੀਵਨ ਦੇ ਵਿੱਚ ਬਦਲਾਅ ਆਉਂਦਾ। ਵਾਹਿਗੁਰੂ ਜੀ ਸਾਡੇ ਮਨ ਦੀ ਭਾਵਨਾ ਦੇਖਦੇ ਆ। ਵਾਹਿਗੁਰੂ ਜੀ ਨੂੰ ਚੁਸਤ ਚਲਾਕੀਆਂ ਦੇ ਨਾਲ ਨਹੀਂ ਪਾਇਆ ਜਾ ਸਕਦਾ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਪਰ ਜੇਕਰ